ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, ਆਪਾਂ ਪਿਛਲੇ ਦਿਨਾਂ ਤੋਂ ਲਗਾਤਾਰ ਦੇਖਦੇ ਆ ਰਹੇ ਹਾਂ ਕਿ darbar sahib ਨੂੰ ਨੁਕਸਾਨ ਪਹੁੰਚਾਉਣ ਦੀਆਂ ਈਮੇਲਾਂ ਦੇ ਰਾਹੀਂ ਧਮਕੀਆਂ ਦੇਣ ਵਾਲਾ ਸ਼ੁਭਮ ਦੁਬੇ ਨਾਂ ਦਾ ਵਿਅਕਤੀ, ਜਿਹਨੂੰ ਕਿ ਬੀਤੀ ਕੱਲ੍ਹ ਪੁਲਿਸ ਨੇ ਅਰੈਸਟ ਕਰ ਲਿਆ, ਉਹਨੂੰ ਗ੍ਰਿਫਤਾਰ ਕਰ ਲਿਆ ਗਿਆ। ਪਰ ਬਾਵਜੂਦ ਇਹਦੇ ਅੱਜ ਜਦੋਂ ਸਵੇਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲਿਆਂ ਨੇ ਚੈੱਕ ਕੀਤਾ ਤੇ ਅੱਜ ਫਿਰ ਇੱਕ ਧਮਕੀ ਆਈ ਹੋਈ ਉਹਨਾਂ ਨੂੰ ਮਿਲੀ ਹੈ, ਜਿਹੜੀ ਕਿ ਬੀਤੀ ਕੱਲ੍ਹ ਭਾਵ ਕਿ ਦੇਰ ਰਾਤ ਉਹਨਾਂ ਨੂੰ ਭੇਜੀ ਗਈ ਸੀਗੀ। ਇਹ ਸਿਲਸਿਲਾ ਹਾਲੇ ਵੀ ਬਾਦਸਤੂਰ ਜਾਰੀ ਹੈ, ਜਿਹੜਾ ਕਿ 14 ਤਰੀਕ ਤੋਂ ਸ਼ੁਰੂ ਹੋਇਆ ਸੀਗਾ, ਆ ਲੰਘੀ 14 ਤਰੀਕ ਤੋਂ ਲੈ ਕੇ ਅੱਜ ਤੱਕ ਲਗਾਤਾਰ ਜਾਰੀ ਹੈ। ਹੁਣ ਜਦੋਂ ਬੰਦਾ ਪੁਲਿਸ ਦੇ ਹਿਰਾਸਤ ਵਿੱਚ ਹੈ, ਬੀਤੀ ਕੱਲ੍ਹ ਪੁਲਿਸ ਨੇ ਬਕਾਇਦਾ ਪ੍ਰੈਸ ਕਾਨਫਰੰਸ ਕੀਤੀ ਸੀਗੀ, ਉਹਦੇ ਬਾਵਜੂਦ ਵੀ ਧਮਕੀਆਂ ਆ ਰਹੀਆਂ ਨੇ, ਇਹਦੇ ਮਾਇਨੇ ਕੀ ਕੱਢੇ ਜਾਣ? ਇੱਕ ਮੈਂ ਤੁਹਾਡੇ ਨਾਲ ਥੋੜ੍ਹੀ ਜਿਹੀ ਹੋਰ ਗੱਲ ਦੱਸਦਾ। ਤੁਸੀਂ ਅਕਸਰ ਦੇਖਦੇ ਹੋਵੋਗੇ ਸੋਸ਼ਲ ਮੀਡੀਆ ਦੇ ਉੱਪਰ ਵੀ ਅੱਜ ਵੱਖ-ਵੱਖ ਨਿਊਜ਼ ਚੈਨਲ ਛੋਟੇ ਤੋਂ ਲੈ ਕੇ ਵੱਡੇ ਤੱਕ ਸਾਰੇ ਚੱਲਦੇ ਆ, ਔਰ ਖਾਸ ਕਰਕੇ ਜਿਹੜੇ ਵੱਡੇ ਚੈਨਲ ਹੈਗੇ ਆ, ਜਿਹਨੂੰ ਆਪਾਂ ਨੈਸ਼ਨਲ ਮੀਡੀਆ ਕਹਿੰਦੇ ਆ, ਜਦੋਂ ਕੋਈ ਹੋਰ, ਮੈਂ ਨਾ ਜਦੋਂ ਗੱਲ ਕਰੂੰਗਾ ਤੁਸੀਂ ਆਪੇ ਹੀ ਸਮਝ ਜਾਣਾ, ਕਿਸੇ ਖਾਸ ਤਬਕੇ ਦੇ ਨਾਲ ਸੰਬੰਧਿਤ ਲੋਕ, ਉਹਨਾਂ ਵੱਲੋਂ ਜੇ ਕਿਸੇ ਤਰ੍ਹਾਂ ਦੀ ਕੋਈ ਹਰਕਤ ਹੁੰਦੀ ਹੈ ਤੇ ਉਹਨਾਂ ਵਿੱਚੋਂ ਕੋਈ ਗ੍ਰਿਫਤਾਰ ਕੀਤਾ ਜਾਂਦਾ ਹੈ, ਪੁਲਿਸ ਦੇ ਹੱਥੇ ਚੜ੍ਹਦਾ ਹੈ, ਤਾਂ ਉਸ ਵੇਲੇ ਜਿਸ ਤਰੀਕੇ ਦੇ ਨਾਲ ਖਬਰਾਂ ਸੁਣਾਈਆਂ ਜਾਂਦੀਆਂ ਨੇ, ਉਹ ਮੈਂ ਤੁਹਾਨੂੰ ਤਰੀਕਾ ਦੱਸਣਾ ਚਾਹੁੰਦਾ ਪਹਿਲਾਂ, ਤੁਸੀਂ ਸਮਝਣਾ ਬੜੀ ਛੇਤੀ। ਜਿੱਦਾਂ ਨਾ ਮੈਂ ਆਪਣੇ ਸਟੂਡੀਓ ਵਿੱਚ ਬੈਠ ਕੇ ਤੁਹਾਡੇ ਰੂਬਰੂ ਹੋਣ ਡਿਆ, ਇੱਦਾਂ ਸਟੂਡੀਓ ਦੇ ਵਿੱਚ ਬੈਠ ਕੇ ਕਦੀ ਇੱਧਰ ਨੂੰ ਸੱਜੇ ਨੂੰ ਭੱਜਦੇ ਆ, ਕਦੀ ਖੱਬੇ ਨੂੰ ਭੱਜਦੇ ਆ, ਕਦੀ ਇੱਧਰੋਂ ਉੱਧਰ ਨੂੰ ਦੌੜਦੇ ਆ, ਔਰ ਬੜੀ ਤੇਜ਼ੀ ਨਾਲ ਦੌੜਦੇ ਆ, ਕਈ ਵਾਰ ਵਿੱਚ ਰੁਕ ਜਾਂਦੇ ਆ, ਫਿਰ ਹੌਲੀ ਹੋ ਜਾਂਦੇ ਆ, ਫਿਰ ਤੇਜ਼ ਹੋ ਜਾਂਦੇ ਆ। ਅੱਛਾ, ਕੁਛ ਬੰਦੇ ਇੱਦਾਂ ਦੇ ਹੈਗੇ ਆ ਸਾਡੇ ਵਰਗੇ ਪੱਤਰਕਾਰ, ਉਹ ਸਟੂਡੀਓ ਦੇ ਵਿੱਚ ਨਾ ਪੌੜੀਆਂ ਬਣੀਆਂ ਹੋਈਆਂ, ਇੱਦਾਂ ਪੌੜੀਆਂ ਤੋਂ ਉੱਪਰ ਨੂੰ ਥੱਲੇ ਉਤਰਦੇ ਆ, ਹੱਥ ਦੇ ਵਿੱਚ ਇੱਕ ਕਾਗਜ਼ ਫੜਿਆ ਹੁੰਦਾ, ਨਾਲ ਨਾਲ ਕਾਗਜ਼ 'ਤੇ ਨਿਗਾਹ ਮਾਰਦੇ ਆ, ਨਾਲ ਨਾਲ ਕੈਮਰੇ ਵੱਲ ਵੇਖ ਕੇ ਤੇ ਤੁਹਾਨੂੰ ਕੁਛ ਨਾ ਕੁਛ ਦੱਸੀ ਜਾਂਦੇ ਆ। ਸਨਸਨੀ ਖੇਜ਼ ਖਬਰਾਂ, ਅੱਜ ਫਲਾਨਾ ਹੋ ਗਿਆ, ਅੱਜ ਢਮਕਾਨੀ ਗੱਲ ਹੋ ਗਈ, ਫਲਾਨੀ ਕਮਿਊਨਿਟੀ ਨਾਲ ਜੁੜੇ ਹੋਏ 5 ਬੰਦੇ ਫਲਾਨੇ ਕੰਮ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਹੈਗੇ ਆ। ਇਸ ਤੋਂ ਇਲਾਵਾ ਫਿਰ ਉਹ ਪੌੜੀਆਂ ਹੌਲੀ ਹੌਲੀ ਉਤਰ ਕੇ ਥੱਲੇ ਆ ਜਾਂਦੇ ਆ, ਫਿਰ ਉੱਥੇ ਨਾ ਇੱਕ ਲੈਕਚਰ ਸਟੈਂਡ ਜਿਹਾ ਬਣਿਆ ਹੋਇਆ, ਉੱਥੇ ਖੜ੍ਹ ਜਾਂਦੇ ਆ, ਉੱਥੇ ਵੀ ਫਿਰ ਉਹਨਾਂ ਨੂੰ ਟੇਕ ਨਹੀਂ ਆਉਂਦੀ, ਉੱਥੋਂ ਫਿਰ ਸੱਜੇ ਨੂੰ ਦੌੜ ਜਾਂਦੇ ਆ, ਫਿਰ ਖੱਬੇ ਨੂੰ ਦੌੜ ਜਾਂਦੇ ਆ। ਮਤਲਬ ਇਸ ਤਰੀਕੇ ਦੇ ਨਾਲ ਖਬਰਾਂ ਪੇਸ਼ ਕੀਤੀਆਂ ਜਾਂਦੀਆਂ ਨੇ ਜਦੋਂ ਕਿਸੇ ਖਾਸ ਤਬਕੇ ਦੇ ਨਾਲ ਸੰਬੰਧਿਤ ਲੋਕ ਫੜੇ ਜਾਂਦੇ ਆ ਕਿਸੇ ਵੀ ਕ੍ਰਾਈਮ ਦੇ ਵਿੱਚ, ਪੁਲਿਸ ਦੇ ਮੁਤਾਬਕ ਜਾਂ ਸਰਕਾਰ ਦੇ ਮੁਤਾਬਕ ਵੀ ਉਹਨਾਂ ਨੇ ਆਹ ਕ੍ਰਾਈਮ ਕੀਤਾ। ਹਾਲਾਂਕਿ ਉਸ ਤਬਕੇ ਦੇ ਲੋਕ ਇਹ ਗੱਲ ਕਹਿਣ ਡੇ ਹੁੰਦੇ ਆ ਕਿ ਅਸੀਂ ਕੋਈ ਕ੍ਰਾਈਮ ਨਹੀਂ ਕੀਤਾ ਹੈਗਾ, ਅਸੀਂ ਆਪਣੇ ਹੱਕ ਸੱਚ ਤੇ ਇਨਸਾਫ ਦੀ ਲੜਾਈ ਨੂੰ ਲੜਦੇ ਪਏ ਹਾਂ। ਤੁਹਾਨੂੰ ਚੇਤੇ ਹੋਊਗਾ ਕਿ ਡਿਬਰੂਗੜ੍ਹ ਜੇਲ੍ਹ ਦੇ ਅੰਦਰ ਬੰਦ ਅੰਮ੍ਰਿਤਪਾਲ ਸਿੰਘ ਜਦੋਂ ਫਰਾਰ ਸੀ, ਪੁਲਿਸ ਦੀ ਗ੍ਰਿਫਤ ਤੋਂ ਬਾਹਰ ਸੀ, ਤਾਂ ਉਸ ਵੇਲੇ ਕੀ ਕੁਝ ਵਾਪਰਿਆ ਸੀਗਾ। ਹਾਲਾਂਕਿ ਉਸ ਤੋਂ ਬਾਅਦ ਵੀ ਤੇ ਉਸ ਵੇਲੇ ਵੀ ਲਗਾਤਾਰ ਅੱਜ ਤੱਕ ਵੀ ਉਹਨਾਂ ਦੇ ਸਮਰਥਕ ਇਹ ਗੱਲ ਕਹਿੰਦੇ ਆ ਕਿ ਅੰਮ੍ਰਿਤਪਾਲ ਸਿੰਘ ਦਾ ਕਸੂਰ ਕੀ ਸੀ? ਸਿਰਫ ਇੰਨਾ ਹੀ ਕਸੂਰ ਹੈ? ਕੀ ਇਹ ਕਸੂਰ ਹੈ ਕਿ ਖੰਡੇ ਬਾਟੇ ਕੀ ਪੌਲ ਛਕੋ ਭਾਈ, ਆਪਣੇ ਗੁਰੂ ਦੇ ਲੜ ਲੱਗੋ, ਆਪਣਾ ਸੀਸ ਗੁਰੂ ਨੂੰ ਭੇਟ ਕਰ ਦਿਓ, ਭਾਵ ਕਿ ਆਪਣੀ ਮੱਤ ਤਿਆਗ ਦਿਓ ਤੇ ਗੁਰੂ ਦੀ ਮੱਤ ਨੂੰ ਗ੍ਰਹਿਣ ਕਰ ਲਓ। ਇਸ ਤੋਂ ਇਲਾਵਾ ਨਸ਼ਿਆਂ ਤੋਂ ਦੂਰ ਹੋ ਜਾਓ। ਕੀ ਨਸ਼ਿਆਂ ਤੋਂ ਦੂਰ ਹੋਣ ਵਾਸਤੇ ਕਿਸੇ ਨੂੰ ਕਹਿਣਾ ਇਹ ਕੋਈ ਗੁਸਤਾਖੀ ਹੈ? ਕੀ ਇਹ ਕੋਈ ਗਲਤ ਹੈ? ਉਹਨਾਂ ਦੇ ਸਮਰਥਕ ਇਹ ਗੱਲ ਕਹਿੰਦੇ ਹੈਗੇ ਆ। ਪਰ ਬਾਵਜੂਦ ਇਹਦੇ ਪੁਲਿਸ ਜਦੋਂ ਪਿੱਛੇ ਪੈ ਗਈ ਹੈ ਤਾਂ ਉਸ ਤੋਂ ਬਾਅਦ ਅਜਨਾਲੇ ਥਾਣੇ ਵਾਲੀ ਘਟਨਾ, ਮੈਂ ਜ਼ਿਆਦਾ ਉਧਰਲੇ ਪਾਸੇ ਨੂੰ ਨਹੀਂ ਜਾਣਾ ਹੈਗਾ, ਮੈਂ ਆਪਣੇ ਭਾਈਚਾਰੇ ਵਾਲਿਆਂ ਦੀ ਗੱਲ ਕਰਦਾ ਵੀ ਉਹ ਖਬਰਾਂ ਕਿੱਦਾਂ ਸੁਣਾਉਂਦੇ ਹੁੰਦੇ ਆ।
ਹਾਲੇ ਜਦੋਂ ਅੰਮ੍ਰਿਤਪਾਲ ਸਿੰਘ ਪੁਲਿਸ ਦੀ ਗ੍ਰਿਫਤ ਦੇ ਵਿੱਚ ਨਹੀਂ ਸੀ ਤਾਂ ਉਸ ਵੇਲੇ ਫਲਾਨੀ ਜਗ੍ਹਾ ਤੋਂ ਸੀਸੀਟੀਵੀ ਆ ਗਈ ਆ ਜੀ ਫੁਟੇਜ, ਆਹ ਦੇਖੋ ਜੀ ਪੀਟਰ ਰੇੜਾ ਆ ਗਿਆ ਜੀ, ਆਹ ਦੇਖੋ ਜੀ ਫਲਾਨਾ ਐ ਹੋ ਗਿਆ, ਆਹ ਦੇਖੋ ਜੀ ਫਲਾਨੀ ਜਗ੍ਹਾ ਇਸ ਤਰੀਕੇ ਨਾਲ ਭੇਸ ਬਦਲਿਆ ਹੋਇਆ, ਇੱਧਰ ਨੂੰ ਜਾ ਰਹੇ ਆ, ਰਾਤ ਉੱਥੇ ਰਹੇ ਆ, ਐ ਹੋ ਗਿਆ, ਉਹ ਹੋ ਗਿਆ, ਬਹੁਤ ਕੁਝ ਉਦੋਂ ਚੱਲਿਆ ਸੀਗਾ। ਇਹ ਮੈਂ ਕੇਵਲ ਇੱਕ ਉਦਾਹਰਣ ਦਿੱਤੀ ਆ ਅੰਮ੍ਰਿਤਪਾਲ ਸਿੰਘ ਦੀ। ਇਸ ਤੋਂ ਇਲਾਵਾ ਬਹੁਤ ਸਾਰੀਆਂ ਹੋਰ ਘਟਨਾਵਾਂ ਇੱਦਾਂ ਦੀਆਂ ਹੁੰਦੀਆਂ ਨੇ, ਪਰ ਲਫ਼ਜ਼ ਮੈਂ ਬੋਲ ਰਿਹਾ, ਜਦੋਂ ਹੁਣ ਆ ਸ਼ੁਭਮ ਦੁਬੇ ਨਾਂ ਦਾ ਵਿਅਕਤੀ ਜੇ ਪੁਲਿਸ ਨੇ ਅਰੈਸਟ ਕਰ ਹੀ ਲਿਆ ਹੈਗਾ ਤਾਂ ਸ਼ੁਭਮ ਦੁਬੇ ਦੀ ਮੈਨੂੰ ਲੱਗਦਾ ਕਿ ਤੁਸੀਂ ਗੂਗਲ ਦੇ ਉੱਪਰ ਵੀ ਸਰਚ ਕਰਕੇ ਵੇਖ ਲਓ, ਤੁਹਾਨੂੰ ਕਿਸੇ ਖਬਰ ਵਾਲੇ ਨੇ ਹਾਲੇ ਤੱਕ ਉਹਦੀ ਚੱਜ ਨਾਲ ਫੋਟੋ ਨਹੀਂ ਦਿਖਾਈ ਹੈਗੀ ਕਿ ਆਹ ਫੋਟੋ ਸ਼ੁਭਮ ਦੁਬੇ ਦੀ ਹੈ, ਮਤਲਬ ਲੁਕੋ ਕੇ ਰੱਖਿਆ ਹੋਇਆ। ਹੁਣ ਸ਼ੁਭਮ ਪਿੱਛੇ ਲੱਗਦਾ ਮੇਰਾ ਖਿਆਲ ਨਾਮ ਕੁਮਾਰ ਔਰ ਉਹ ਤੋਂ ਪਿੱਛੇ ਲੱਗਦਾ ਦੁਬੇ, ਅੰਦਾਜ਼ਾ ਲਾ ਸਕਦੇ ਹੋ ਕਿ ਉਹ ਕਿਸ ਖਾਸ ਕਮਿਊਨਿਟੀ ਦੇ ਨਾਲ ਸੰਬੰਧਿਤ ਬੰਦਾ ਹੈ। ਕਿਸੇ ਉਸ ਕਮਿਊਨਿਟੀ ਦੇ ਨਾਲ ਸੰਬੰਧਿਤ ਬੰਦਾ ਨਹੀਂ ਹੈ ਜਿਨ੍ਹਾਂ ਦੇ ਸੰਬੰਧ ਵਿੱਚ ਆ ਜਿਹੜੇ ਸਾਡੇ ਭਾਈਚਾਰਕ ਖਬਰ ਆ ਸੱਜੇ ਖੱਬੇ ਦੌੜ ਕੇ ਸੁਣਾਉਂਦੇ ਹੁੰਦੇ ਆ, ਜਿਨ੍ਹਾਂ ਦੀ ਮੈਂ ਗੱਲ ਕਰਨ ਡਿਆ। ਸੋ ਇਸ ਤਰੀਕੇ ਦੇ ਨਾਲ ਉਹਨੂੰ ਹੱਲੇ ਵੀ ਲੁਕੋ ਕੇ ਰੱਖਿਆ ਹੋਇਆ। ਇਹ ਇੱਕ ਬੜੀ ਹੀ ਜ਼ਿਆਦਾ ਸੋਚਣ ਵਾਲੀ ਗੱਲ ਹੈ। ਮੈਨੂੰ ਲੱਗਦਾ ਕਿ ਜਦੋਂ ਇਹ ਗੱਲ ਕਹੀ ਜਾਂਦੀ ਹੈ ਕਿ ਖਾਸ ਕਮਿਊਨਿਟੀ ਦੇ ਲੋਕ ਮੁਲਕ ਨੂੰ ਖਰੇ ਤੋੜਨ ਵਾਲੀਆਂ ਗੱਲਾਂ ਕਰਦੇ ਆ ਜੀ, ਹਾਲਾਂਕਿ ਉਹ ਤੇ ਆਪਣੇ ਹੱਕ ਦੀ ਗੱਲ ਕਰਦੇ ਆ, ਹਾਲਾਂਕਿ ਉਹ ਤੇ ਇਹ ਗੱਲ ਕਹਿੰਦੇ ਆ ਕਿ ਇਸ ਧਰਤੀ ਦੇ ਉੱਪਰ ਕਦੀ ਸਾਡੇ ਪੁਰਖਿਆਂ ਰਾਜ ਕੀਤਾ ਹੈ, ਸਾਡੇ ਰਾਜ ਹੁੰਦੇ ਸੀਗੇ, ਅਸੀਂ ਆਪਦੇ ਰਾਜ ਚਾਹੁੰਦੇ ਆ, ਉਹ ਇਹ ਗੱਲ ਕਹਿੰਦੇ ਆ, ਪਰ ਬਾਵਜੂਦ ਇਹਦੇ ਉਹਨਾਂ ਨੂੰ ਪੂਰੇ ਮੁਲਕ ਦੇ ਵਿੱਚ ਭੰਡਣ ਦੇ ਯਤਨ ਕੀਤੇ ਜਾਂਦੇ ਆ। ਇਹੀ ਮੀਡੀਆ ਉਹ ਯਤਨ ਕਰਦਾ। ਪਰ ਜਦੋਂ ਹੁਣ ਆ darbar sahib ਨੂੰ ਤੁਸੀਂ ਦੇਖੋ, darbar sahib ਸਿੱਖਾਂ ਦਾ ਮੁਕੱਦਸ ਅਸਥਾਨ ਹੈ। ਆਪਾਂ ਅਕਸਰ ਇਹ ਗੱਲ ਕਹਿੰਦੇ ਆ, ਹੋਰ ਵੀ ਬਹੁਤ ਸਾਰੇ ਲੋਕ ਕਹਿੰਦੇ ਆ ਇਹ ਗੱਲ ਕਿ darbar sahib ਕੇਵਲ ਸਿੱਖਾਂ ਦਾ ਸਾਂਝਾ, ਸਿੱਖਾਂ ਦਾ ਹੀ ਨਹੀਂ ਹੈ, darbar sahib ਸਰਬ ਸਾਂਝਾ ਸਥਾਨ ਹੈ। ਪਰ ਹੁਣ ਇੱਥੇ ਮੈਂ ਸਵਾਲ ਜ਼ਰੂਰ ਕਰਨਾ ਚਾਹੂੰਗਾ ਕਿ darbar sahib ਜੇ ਸਭਨਾਂ ਦਾ ਸਾਂਝਾ ਹੈ ਤਾਂ ਜਦੋਂ ਇਸ ਕਿਸਮ ਦੀ ਕੋਈ ਘਟਨਾ ਵਾਪਰਦੀ ਆ ਤਾਂ ਉਸ ਵੇਲੇ ਤਕਲੀਫ ਕਿਹਨਾਂ ਨੂੰ ਹੁੰਦੀ ਹੈ ਭਲਾ? ਕੇਵਲ ਸਿੱਖਾਂ ਨੂੰ? ਸਿੱਖਾਂ ਨੂੰ ਹੀ ਇਕੱਲਿਆਂ ਨੂੰ ਕਿਉਂ ਹੁੰਦੀ ਆ? ਫਿਰ ਬਾਕੀਆਂ ਨੂੰ ਉਹ ਬਰਾਬਰ ਦੀ ਤਕਲੀਫ ਕਿਉਂ ਨਹੀਂ ਹੁੰਦੀ? ਉਹਨਾਂ ਦੀਆਂ ਪੋਸਟਾਂ ਕਿਉਂ ਨਹੀਂ ਇਸ ਕਿਸਮ ਦੀਆਂ ਪੈਂਦੀਆਂ? ਉਹ ਇਸ ਤਰੀਕੇ ਦੇ ਨਾਲ ਕਿਉਂ ਨਹੀਂ ਕੁਰਲਾਉਂਦੇ ਕਿ ਸ਼ੁਭਮ ਦੁਬੇ ਸਾਹਮਣੇ ਕੀਤਾ ਜਾਵੇ? ਸ਼ੁਭਮ ਦੁਬੇ ਤੋਂ ਇਲਾਵਾ ਜਿਹੜੇ ਹੋਰ ਇਹਦੇ ਸੰਗੀ ਸਾਥੀ ਹੈ, ਜਿਹੜੇ ਕਿ ਇਹਦੀ ਗ੍ਰਿਫਤ ਤੋਂ ਬਾਅਦ ਵੀ ਹਾਲੇ ਤੱਕ ਈਮੇਲਾਂ ਦੇ ਰਾਹੀਂ ਧਮਕੀਆਂ ਭੇਜਣ ਡਏ ਆ, ਉਹਨਾਂ ਦੇ ਖਿਲਾਫ ਉਹਨਾਂ ਦੇ ਅੰਦਰ ਗੁੱਸਾ ਨਜ਼ਰ ਕਿਉਂ ਨਹੀਂ ਆਉਂਦਾ ਕਿਸੇ ਟਾਵੇਂ ਵਿਰਲੇ ਨੂੰ ਛੱਡ ਕੇ? ਇਹ ਇੱਕ ਬਹੁਤ ਵੱਡਾ ਸਵਾਲ ਹੈ। ਇਹ ਜਿਹੜਾ ਇੱਕ ਸਵਾਲ ਹੈ ਨਾ, ਜਦੋਂ ਇਹਦਾ ਜਵਾਬ ਤੁਸੀਂ ਆਪਣੇ ਅੰਦਰੋਂ ਲੱਭਣ ਦੇ ਯਤਨ ਕਰੋਗੇ ਤਾਂ ਤੁਹਾਨੂੰ ਇਹਦੇ ਜਵਾਬ ਆਪਣੇ ਅੰਦਰੋਂ ਜ਼ਰੂਰ ਲੱਭਣਗੇ। ਤੁਸੀਂ 1947 ਤੋਂ ਪਹਿਲਾਂ ਤੋਂ ਸ਼ੁਰੂ ਹੋ ਜਾਓ, 47 ਤੋਂ ਬਾਅਦ ਵਾਲੇ ਜਿਹੜੇ ਹਾਲਾਤ ਵਾ ਉਹਨਾਂ ਸਾਰਿਆਂ ਨੂੰ ਸਾਹਮਣੇ ਰੱਖ ਲਓ ਤਾਂ ਤੁਹਾਨੂੰ ਇਹਦਾ ਜਵਾਬ ਸੌਖੇ ਲੱਭੂਗਾ। ਹੁਣ ਮੈਂ ਜੇ ਇਹਦਾ ਜਵਾਬ ਦੇਣ ਦੀ ਇੱਥੇ ਕੋਸ਼ਿਸ਼ ਕਰੂੰਗਾ ਤਾਂ ਸਾਡੇ ਤਾਂ ਚੈਨਲ ਬੈਨ ਕਰ ਦਿੱਤੇ ਜਾਂਦੇ ਆ, ਸਾਡੇ ਚੈਨਲ ਬੈਨ ਕਰ ਦਿੱਤੇ ਜਾਂਦੇ ਆ। ਅਸੀਂ ਜਦੋਂ ਹੱਕ ਸੱਚ ਤੇ ਇਨਸਾਫ ਦੀ ਆਵਾਜ਼ ਇੱਥੋਂ ਬੁਲੰਦ ਕਰਨ ਦੇ ਯਤਨ ਕਰਦੇ ਆ ਔਰ ਜਿਹੜਾ ਇੱਥੋਂ ਦਾ ਕਾਨੂੰਨ ਤੇ ਸੰਵਿਧਾਨ ਵਾ, ਅਸੀਂ ਉਹਦੇ ਦਾਇਰੇ ਵਿੱਚ ਰਹਿ ਕੇ ਕੰਮ ਕਰਦੇ ਆ। ਅਸੀਂ ਕੋਈ ਭੜਕਾਹਟ ਨਹੀਂ ਪੈਦਾ ਕਰਦੇ, ਅਸੀਂ ਕਿਸੇ ਨੂੰ ਧਮਕੀਆਂ ਨਹੀਂ ਦਿੰਦੇ, ਬਾਵਜੂਦ ਇਹਦੇ ਸਾਡੇ ਚੈਨਲ ਬੈਨ ਕੀਤੇ ਜਾਂਦੇ ਆ। ਅਸੀਂ ਉਹਨਾਂ ਦੀ ਨਜ਼ਰ ਵਿੱਚ ਹੁੰਨੇ ਆ, ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਕਿਹੜਾ ਚੈਨਲ ਕਿੱਥੋਂ ਚੱਲਦਾ ਹੈ। ਪਰ ਜਦੋਂ ਕੋਈ ਇਸ ਤਰੀਕੇ ਦੇ ਨਾਲ ਧਮਕੀਆਂ ਦਿੰਦਾ ਸਿੱਖਾਂ ਦੇ ਮੁਕੱਦਸ ਅਸਥਾਨ ਨੂੰ, ਜਿੱਥੇ ਹਰ ਇੱਕ ਵਰਗ ਧਰਮ ਦੇ ਲੋਕ ਜਾ ਕੇ ਲੰਗਰ ਪਾਣੀ ਵੀ ਛਕਦੇ ਆ, ਉੱਥੇ ਜਾ ਕੇ ਨਤਮਸਤਕ ਹੁੰਦੇ ਆ, ਤਾਂ ਉਸ ਵੇਲੇ ਫਿਰ ਮੂੰਹ ਦੇ ਵਿੱਚ ਘੁੰਗਣੀਆਂ ਕਿਉਂ ਪੈ ਜਾਂਦੀਆਂ ਨੇ?
ਆਪਾਂ ਇਹ ਗੱਲ ਮੰਨਦੇ ਹਾਂ ਕਿ ਪੁਲਿਸ ਪਹਿਲੇ ਦਿਨ ਤੋਂ ਹੀ ਹਰਕਤ ਦੇ ਵਿੱਚ ਸੀ, ਇਹ ਗੱਲ ਆਪਾਂ ਮੰਨਦੇ ਹਾਂ, ਹਰਕਤ ਦੇ ਵਿੱਚ ਸੀ ਤਾਂ ਹੀ ਕਰਕੇ ਪੁਲਿਸ ਨੇ ਇਸ ਬੰਦੇ ਨੂੰ ਲੱਭ ਲਿਆ। ਪਰ ਗੱਲ ਇਹ ਹੈ ਵੀ ਜੇ ਲੱਭ ਹੀ ਲਿਆ ਹੈਗਾ ਤਾਂ ਕਿਹੜੀਆਂ ਤਾਕਤਾਂ ਨੇ ਜਿਹੜੀਆਂ ਕਿ ਨਸ਼ਰ ਨਹੀਂ ਹੋਣ ਦਿੰਦੀਆਂ ਉਹਦੀ ਫੋਟੋ, ਕਿਹੜੀਆਂ ਤਾਕਤਾਂ ਨੇ ਜਿਹੜੀਆਂ ਉਹਨੂੰ ਸਾਹਮਣੇ ਨਹੀਂ ਆਉਣ ਦਿੰਦੀਆਂ। ਹੁਣ ਜਦੋਂ ਜੇ ਤਾਂ ਜਿੱਦਾਂ ਮੈਂ ਪਹਿਲਾਂ ਗੱਲ ਕਰਕੇ ਹਟਿਆ, ਕੰਪੈਰੀਜ਼ਨ ਦੀ ਗੱਲ ਕਰਦਾ, ਉਸ ਵੇਲੇ ਜੇ ਕੋਈ ਇੱਦਾਂ ਹੁੰਦੀ ਗੱਲ ਫਿਰ ਤਾਂ ਭਾਈਚਾਰੇ ਵਾਲੇ ਸਾਡੇ ਵਾਲੇ ਉਹਨਾਂ ਨੇ ਵੀ ਦਿਖਾਉਣਾ ਸੀਗਾ, ਇਹ ਦੇਖੀਏ ਯਹੀ ਹੈ ਉਹ ਲੈਪਟਾਪ, ਇਹ ਦੇਖੀਏ ਯਹੀ ਹੈ ਉਹ ਫੋਨ ਜਿਸਕੇ ਜਰੀਏ ਉਹ e mails ਕੇ ਰਾਹੀਂ ਧਮਕੀਆਂ ਦੇਤਾ ਥਾ, ਥ੍ਰੈਟਸ ਦੇਤਾ ਥਾ। ਕਰਦਾ ਹੁੰਦਾ ਨਾ ਹੀ ਸਾਰਾ ਕੁਛ ਇੱਦਾਂ, ਤੁਹਾਨੂੰ ਚੇਤਾ, ਤੁਹਾਨੂੰ ਪਤਾ ਸਾਰਾ ਕੁਛ, ਇਹ ਸਾਰਾ ਵਰਤਾਰਾ ਵਾਪਰਦਾ। ਇਸ ਕਰਕੇ ਇੱਕ ਖਾਸ ਭਾਈਚਾਰੇ ਦੇ ਮਨਾਂ ਵਿੱਚ ਇਹ ਖਿਆਲਾਤ ਆਉਂਦੇ ਹੈਗੇ ਆ ਕਿ ਸਾਡੇ ਭਾਈ ਰਾਜ ਹੁੰਦੇ ਸੀਗੇ, ਸਾਨੂੰ ਵਾਪਸ ਮਿਲਣੇ ਚਾਹੀਦੇ ਆ। ਹੁਣ ਇੱਕ ਗੱਲ ਹੋਰ ਤੁਹਾਡੇ ਨਾਲ ਸਾਂਝੀ ਕਰਦਾ, ਇਹ ਸਿਲਸਿਲਾ 14 ਜੁਲਾਈ ਤੋਂ ਸ਼ੁਰੂ ਹੋਇਆ ਸੀਗਾ ਈਮੇਲਾਂ ਵਾਲਾ, ਔਰ ਇਹ ਧਮਕੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਾਂਗਰਸ ਦੇ ਅੰਮ੍ਰਿਤਸਰ ਤੋਂ ਇੱਕ MP ਹੈਗੇ ਨੇ ਗੁਰਜੀਤ ਸਿੰਘ ਔਜਲਾ, ਉਹਨਾਂ ਨੂੰ ਵੀ ਭੇਜੀਆਂ ਗਈਆਂ ਸੀਗੀਆਂ। ਔਜਲਾ ਹੋਰਾਂ ਨੇ ਜੋ ਸੁਣਨ ਵਿੱਚ ਆਇਆ ਖਬਰਾਂ ਦੇ ਮੁਤਾਬਕ, ਉਹਨਾਂ ਨੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਹੋਰਾਂ ਨੂੰ ਵੀ ਇਹ ਚਿੱਠੀ ਭੇਜ ਕੇ ਮੰਗ ਕੀਤੀ ਹੈ ਕਿ ਤੁਸੀਂ ਇੱਥੇ ਸੁਰੱਖਿਆ ਦੇ ਪੁਖਤਾ ਪ੍ਰਬੰਧ ਕਰ ਦਿਓ। ਮੈਂ ਨਾ 2 ਦਿਨ ਪਹਿਲਾਂ ਭਾਈ narain singh chaura ਹੋਰਾਂ ਦੇ ਨਾਲ ਇੱਕ ਇੰਟਰਵਿਊ ਕੀਤੀ ਸੀਗੀ। ਉਹਨਾਂ ਨੇ ਉਸ ਇੰਟਰਵਿਊ ਦੇ ਵਿੱਚ ਸਾਫ਼ ਇਹ ਗੱਲ ਆਖੀ ਹੈ ਕਿ ਸਿੱਖਾਂ ਦੇ ਮਾਮਲਿਆਂ ਵਿੱਚ ਇਹਨਾਂ ਨੂੰ ਦਖਲਅੰਦਾਜ਼ੀ ਕਰਨ ਦੀ ਜ਼ਰੂਰਤ ਨਹੀਂ ਹੈ। darbar sahib ਦੀ ਰਾਖੀ ਸਰਕਾਰ ਦੇ ਕੋਲੋਂ ਆਪਾਂ ਕਿਉਂ ਕਰਵਾਈਏ, darbar sahib ਦੀ ਰਾਖੀ ਸਿੱਖ ਆਪ ਕਰ ਸਕਦੇ ਹੈ। ਉਹਨਾਂ ਨੇ ਇਹ ਗੱਲ ਆਖੀ ਸੀਗੀ ਕਿ ਇਤਿਹਾਸ ਇਸ ਗੱਲ ਦੀ ਗਵਾਹੀ ਭਰਦਾ ਹੈ ਕਿ darbar sahib ਵੱਲ ਜਿਹਨੇ ਵੀ ਕੈਰੀ ਅੱਖ ਕਰਕੇ ਵੇਖਿਆ, ਸਿੱਖਾਂ ਨੇ ਆਪ ਹੀ ਉਹਨਾਂ ਦੇ ਨਾਲ ਨਜਿੱਠ ਲਿਆ। ਉਹਨਾਂ ਨੇ ਇਹ ਵੀ ਗੱਲ ਆਖੀ ਸੀਗੀ ਕਿ ਜਦੋਂ ਤੁਸੀਂ ਆਪ ਉਹਨਾਂ ਦੇ ਕੋਲੋਂ ਮੰਗ ਕਰਦੇ ਹੋ ਕਿ ਤੁਸੀਂ ਇੱਥੇ ਸੁਰੱਖਿਆ ਬਲ ਭੇਜੋ, ਤਾਂ ਇਹਦੇ ਮਾਇਨੇ ਇਹ ਬਣਦੇ ਆ ਕਿ ਤੁਸੀਂ ਤੇ darbar sahib ਨੂੰ ਉਹਨਾਂ ਦੇ ਹਵਾਲੇ ਕਰਨਾ ਚਾਹੁੰਦੇ ਜੋ, ਉਹਨਾਂ ਲੋਕਾਂ ਦੇ ਹਵਾਲੇ ਜਿਹੜੇ ਤੁਹਾਡੀ ਅੱਡਰੀ ਤੇ ਨਿਆਰੀ ਹੋਂਦ ਹਸਤੀ ਨੂੰ ਹੀ ਨਿਗਲ ਜਾਣਾ ਚਾਹੁੰਦੇ ਆ ਵੱਖ-ਵੱਖ ਢੰਗ ਤਰੀਕਿਆਂ ਦੇ ਨਾਲ। ਸੋ ਜੇ ਆਪਾਂ ਈਮੇਲਾਂ ਦੀ ਗਿਣਤੀ ਕਰਨ ਤੇ ਆਈਏ ਨਾ, ਤਾਂ ਈਮੇਲਾਂ ਦੀ ਗਿਣਤੀ ਮੈਂ ਇੱਕ ਹੋਰ ਬੜੀ ਮਹੱਤਵਪੂਰਨ ਤੁਹਾਡੇ ਨਾਲ ਗੱਲ ਕਰਨੀ ਆ, ਇੱਕ ਲਾਈਨ ਤੁਹਾਨੂੰ ਪੜ੍ਹ ਕੇ ਪਹਿਲਾਂ ਸੁਣਾ ਦਿੰਦਾ। ਈਮੇਲਾਂ ਦੀ ਟੋਟਲ ਗਿਣਤੀ ਹੁਣ ਤੋਂ 14 ਤਰੀਕ ਤੋਂ ਲੈ ਕੇ 18 ਤਰੀਕ ਤੱਕ, ਅੱਜ ਪਤਾ ਲੱਗਾ ਹੈਗਾ, ਬੀਤੀ ਕੱਲ੍ਹ ਵੀ ਆਈ ਆ ਜੀ, 14 ਤੋਂ ਲੈ ਕੇ 18 ਤੱਕ 5 ਈਮੇਲਾਂ ਦੀ ਪੁਸ਼ਟੀ ਹੋਈ ਆ, ਜਿਨ੍ਹਾਂ ਵਿੱਚੋਂ 3 ਈਮੇਲਾਂ ਸਿਰਫ ਤੇ ਸਿਰਫ 16 ਤਰੀਕ ਨੂੰ ਇੱਕੋ ਹੀ ਦਿਨ ਤੇ 3 ਈਮੇਲਾਂ ਆ ਗਈਆਂ ਸੀਗੀਆਂ। ਸੋ ਇਸ ਤਰੀਕੇ ਦੇ ਨਾਲ ਈਮੇਲਾਂ ਆਈਆਂ ਕਿ darbar sahib ਨੂੰ ਆਪਾਂ ਭਾਈ ਨਿਸ਼ਾਨਾ ਬਣਾਵਾਂਗੇ। ਸੋ ਇਹ ਜਿਹੜੀਆਂ ਈਮੇਲਾਂ ਹੈਗੀਆਂ ਨੇ, ਇਹ ਜਾਲੀ ਆਈਡੀਆਂ ਤੋਂ ਜਾਰੀ ਕੀਤੀਆਂ ਗਈਆਂ ਸੀਗੀਆਂ, ਜਿਨ੍ਹਾਂ ਦੇ ਵਿੱਚ ਕੇਰਲ ਦੇ ਮੁੱਖ ਮੰਤਰੀ ਅਤੇ ਸਾਬਕਾ ਜਸਟਿਸ ਚੰਦਰਚੂੜ ਦੇ ਨਾਮ ਸ਼ਾਮਲ ਆ। ਹੁਣ ਤੁਸੀਂ ਸੋਚ ਕੇ ਦੇਖੋ ਕਿ ਇੱਕ ਬੰਦਾ ਸਾਬਕਾ ਜਸਟਿਸ ਚੰਦਰਚੂੜ ਦੇ ਨਾਮ ਤੋਂ ਆਈਡੀ ਬਣਾਉਂਦਾ ਹੈ, ਇੱਥੇ ਬਸ ਨਹੀਂ ਕਰਦਾ ਉਹ ਬੰਦਾ, ਕੇਰਲਾ ਦੇ ਮੁੱਖ ਮੰਤਰੀ ਦੇ ਨਾਮ ਦੀ ਇੱਕ ਆਈਡੀ ਬਣਾਉਂਦਾ ਹੈ। ਸੋਚ ਕੇ ਵੇਖੋ ਉਹ ਬੰਦਾ ਕਿਹੋ ਜਿਹਾ ਹੋਊਗਾ।
ਉਹ ਇੰਨਾ ਵੀ ਨਹੀਂ ਡਰਦਾ ਹੈਗਾ ਕਿ ਮੈਂ ਕੇਰਲਾ ਦੇ ਮੁੱਖ ਮੰਤਰੀ ਦੀ ਆਈਡੀ ਬਣਾਉਣ ਡਿਆ, ਮੈਂ ਸਾਬਕਾ ਜਸਟਿਸ ਚੰਦਰਚੂੜ ਦੇ ਨਾਮ ਦੀ ਆਈਡੀ ਬਣਾਉਣ ਡਿਆ। ਐਡਾ ਵੱਡਾ ਉਹਦਾ ਜਿਗਰਾ ਹੈਗਾ ਆ। ਸੋ ਇਹਦਾ ਮਤਲਬ ਇਹ ਵੀ ਬਣਦਾ ਹੈਗਾ ਕਿ ਆਈਪੀ ਐਡਰੈਸ ਤੇ ਸਰਵਰ ਨੂੰ ਟਰੇਸ ਕਰਨ ਦੀ ਜ਼ਰੂਰਤ ਹੈਗੀ ਹੈ। ਅੱਗੇ ਆ ਜਾਓ ਜੀ। ਇਹ ਜਿਹੜਾ 18 ਜੁਲਾਈ 2025 ਨੂੰ ਅੰਮ੍ਰਿਤਸਰ ਦੀ ਪੁਲਿਸ ਨੇ, ਭਾਵ ਕਿ ਲੰਘੇ ਕੱਲ, ਇੱਕ ਸ਼ੱਕੀ ਵਿਅਕਤੀ ਸ਼ੁਭਮ, ਜਿਹਦੀ ਮੈਂ ਪਹਿਲਾਂ ਗੱਲ ਕਰਕੇ ਹਟਿਆ, ਦੁਬੇ ਨੂੰ ਗ੍ਰਿਫਤਾਰ ਕੀਤਾ ਹੈਗਾ। ਪੁਲਿਸ ਦਾ ਮੰਨਣਾ ਹੈਗਾ ਆ, ਵੈਸੇ ਜੋ ਪੁਲਿਸ ਨੇ ਕਿਹਾ ਹੈਗਾ ਕਿ ਇਹ ਇੱਕ ਗਰੁੱਪ ਦੀ ਕਾਰਵਾਈ ਹੋ ਸਕਦੀ ਹੈ, ਕਿਉਂਕਿ ਜੇ ਇਕੱਲੇ ਬੰਦੇ ਦੀ ਕਾਰਵਾਈ ਹੁੰਦੀ ਤਾਂ ਫਿਰ ਇਹ ਸਿਲਸਿਲਾ ਰੁਕ ਗਿਆ ਹੁੰਦਾ, ਕਿਉਂਕਿ ਉਸ ਬੰਦੇ ਨੂੰ ਤਾਂ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੋਇਆ ਹੈ। ਇਹਦਾ ਮਤਲਬ ਪੂਰਾ ਇੱਕ ਗਰੋਹ ਹੈਗਾ ਪੂਰਾ, ਉਹ ਗਰੋਹ ਪੁਲਿਸ ਦੇ ਕਾਬੂ ਆਉਣਾ ਬੇਹੱਦ ਜ਼ਰੂਰੀ ਹੈ। ਹੁਣ ਮੈਂ ਜਿਹੜੀ ਗੱਲ ਕਰਕੇ ਹਟਿਆ ਸੀ ਪਹਿਲਾਂ ਵੀ, ਇੱਕ ਹੋਰ ਬੜੀ ਮਹੱਤਵਪੂਰਨ ਗੱਲ ਆ, ਤੁਸੀਂ ਐਗਰੀ ਕਰੋਗੇ ਸ਼ਾਇਦ ਇਸ ਗੱਲ ਦੇ ਨਾਲ। ਤੁਸੀਂ ਦੇਖਿਆ, ਕਈ ਵਾਰ ਸੁਣਿਆ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰੀ ਅਕਸਰ ਇਹ ਗੱਲ ਕਹਿੰਦੇ ਆ ਕਿ ਹਮਾਰਾ ਮੁਲਕ ਵਿਕਾਸ ਕੀ ਬੁਲੰਦੀਆਂ ਕੋ ਛੂ ਰਹਾ ਹੈ। ਅੱਛਾ ਚਲੋ ਠੀਕ ਹੈ ਜੀ, ਛੂ ਰਹਾ ਹੈ ਤਾਂ ਬਹੁਤ ਅੱਛੀ ਗੱਲ ਹੈ। ਅੱਛਾ, ਹੋਰ ਇਹ ਗੱਲ ਕਹਿੰਦੇ ਹੁੰਦੇ ਆ ਬਾਹਰਲੇ ਮੁਲਕਾਂ 'ਚ ਵੀ ਜਦੋਂ ਜਾਂਦੇ ਆ ਕਿ AI का ज़माना आ गया है, हम AI का इस्तेमाल, हमारे जो नए बच्चे हैं, हमारे जो नए स्कूल कॉलेजेस के स्टूडेंट्स हैं, वो AI की मदद से बहुत आगे तक जाएंगे। ਹੁਣ AI ਦੀ ਮਦਦ ਦੇ ਨਾਲ, ਇੰਟਰਨੈਟ ਦੀ ਮਦਦ ਦੇ ਨਾਲ, ਗੂਗਲ ਦੀ ਮਦਦ ਦੇ ਨਾਲ, ਈਮੇਲਾਂ ਦੀ ਮਦਦ ਦੇ ਨਾਲ ਜਾਂ ਇਸ ਤੋਂ ਇਲਾਵਾ ਅੱਜ ਜਿਸ ਤਰੀਕੇ ਦੇ ਨਾਲ ਵੀ ਸਾਰਾ ਕੁਝ ਵਰਤਿਆ ਜਾ ਸਕਦਾ ਹੈ, ਜਿਹੜੀਆਂ ਚੀਜ਼ਾਂ ਇਸ ਵੇਲੇ ਇਜਾਦ ਹੋ ਚੁੱਕੀਆਂ ਨੇ, ਜਿਹੜੀਆਂ ਨਵੀਆਂ ਨਵੀਆਂ ਤਕਨੀਕਾਂ, ਉਹਨਾਂ ਤਕਨੀਕਾਂ ਦੇ ਜ਼ਰੀਏ ਜਿਹੜੇ ਇਸ ਕਿਸਮ ਦੇ ਨਾਲ ਲੋਕ ਕ੍ਰਾਈਮ ਕਰਦੇ ਆ, ਉਹਨਾਂ ਨੂੰ ਨੱਥ ਪਾਉਣ ਦਾ ਇੰਤਜ਼ਾਮ ਭਲਾ ਤੁਹਾਡੇ ਕੋਲ ਹੈਗਾ? ਸੋਚ ਕੇ ਵੇਖੋ, 14 ਤਰੀਕ ਤੋਂ ਲੈ ਕੇ ਜੇ 18 19 ਤਰੀਕ ਤੱਕ ਲਗਾਤਾਰ ਈਮੇਲਾਂ ਦੇ ਰਾਹੀਂ ਧਮਕੀਆਂ ਆਉਂਦੀਆਂ ਰਹਿਣ, ਇੱਕ ਬੰਦਾ ਫੜਿਆ ਜਾਵੇ, ਇਹਦਾ ਮਤਲਬ ਕੀ ਬਣਿਆ ਭਲਾ? ਦੋ ਮਤਲਬ ਬਣਿਆ ਜੀ ਇਹਦੇ। ਜਾਂ ਤੇ ਇਹਦਾ ਮਤਲਬ ਇੱਕ ਪਹਿਲਾ ਇਹ ਬਣਿਆ ਕਿ ਤੁਹਾਡੇ ਕੋਲੋਂ ਜਿਹੜੀ ਆਪਣੀ ਤਕਨੀਕ ਇੱਥੇ ਆਪਣੇ ਮੁਲਕ ਦੇ ਵਿੱਚ ਤੁਸੀਂ ਇਜਾਦ ਕਰਕੇ ਤੇ ਪ੍ਰਵਾਨ ਕਰ ਲਈ ਹੋਈ ਹੈ, ਉਹਨੂੰ ਰੋਕਣ ਦੇ ਇੰਤਜ਼ਾਮ ਨਹੀਂ ਹੈਗੇ ਜੇ ਕੋਈ ਕ੍ਰਾਈਮ ਕਰਦਾ। ਜਾਂ ਤਾਂ ਇਹਦੇ ਮਾਇਨੇ ਇਹ ਮੰਨੇ ਜਾਂਦੇ ਆ। ਵੈਸੇ ਆਪਾਂ ਸਾਰੇ ਇਹ ਗੱਲ ਮੰਨਦੇ ਆ ਕਿ ਪਹਿਲਾਂ ਜਿਹੜੀ ਚੀਜ਼ ਇਜਾਦ ਕੀਤੀ ਜਾਂਦੀ ਹੈ, ਉਹਦੀ ਦੁਰਵਰਤੋਂ ਜੇ ਕੋਈ ਕਰਦਾ ਤਾਂ ਉਹਦਾ ਤੋੜ ਵੀ ਲੱਭਿਆ ਜਾਂਦਾ ਪਹਿਲਾਂ ਵੀ ਇਹਦਾ ਤੋੜ ਕੀ ਹੈਗਾ। ਜੇ ਕੋਈ ਇਹਦੀ ਦੁਰਵਰਤੋਂ ਕਰੂੰਗਾ ਤਾਂ ਉਹਨੂੰ ਆਪਾਂ ਨੱਥ ਕਿੱਦਾਂ ਪਾਉਣੀ ਹੈ। ਦੂਸਰੇ ਮਾਇਨੇ ਇਹਦੇ ਕੱਢੇ ਜਾਂਦੇ ਆ ਕਿ ਜਦੋਂ ਮੈਂ ਕਹਿ ਕੇ ਹਟਿਆ ਕਿ ਤੋੜ ਇਹਨਾਂ ਦੇ ਕੋਲ ਹੁੰਦਾ ਹੈ, ਕੱਢੇ ਜਾਂਦੇ ਪਹਿਲਾਂ, ਇੰਤਜ਼ਾਮ ਪੂਰੇ ਹੁੰਦੇ ਆ ਪਹਿਲਾਂ, ਪਰ ਗੱਲ ਇਹ ਹੈਗੀ ਆ, ਤੋੜ ਹੈਗੇ ਆ, ਇੰਤਜ਼ਾਮ ਹੈਗੇ ਆ, ਸਾਰਾ ਕੁਝ ਹੈਗਾ, ਪਰ ਗੱਲ ਇਹ ਆ ਵੀ ਫੜਨਾ ਕਿਹਨੂੰ ਆ ਤੇ ਨੱਥ ਕਿਹਨੂੰ ਪਾਉਣੀ ਹੈ, ਇਹ ਗੱਲ ਦੇਖੀ ਜਾਂਦੀ ਹੈ। ਇਹ ਗੱਲ ਨੂੰ ਝੂਠ ਸਾਬਤ ਕਰ ਦੇਣ ਉਹ। ਜਦੋਂ ਕੋਈ ਹੋਰ ਇੱਥੇ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਵੀ ਗੱਲ ਕਰਦਾ, ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਗੱਲ ਕਰਦਾ, ਤਾਂ ਉਹਨਾਂ ਦੇ ਆਈਪੀ ਐਡਰੈਸ ਫਟਾਫਟ ਲੱਭ ਪੈਂਦੇ ਆ, ਉਹਨਾਂ ਦੇ ਚੈਨਲ ਫਟਾਫਟ ਬੈਨ ਕਰ ਦਿੱਤੇ ਜਾਂਦੇ ਆ। ਜਿਹੜੇ ਇੱਥੇ ਹੋਰ ਲੋਕ ਆਪਣੇ ਹੱਕ ਸੱਚ ਤੇ ਇਨਸਾਫ ਦੀ ਗੱਲ ਕਰਦੇ ਆ, ਉਹਨਾਂ ਦੇ ਫੇਸਬੁੱਕ ਖਾਤੇ, ਉਹਨਾਂ ਦੇ ਇੰਸਟਾਗ੍ਰਾਮ ਖਾਤੇ, ਉਹਨਾਂ ਦੇ ਹੋਰ ਖਾਤੇ ਸੋਸ਼ਲ ਮੀਡੀਆ ਦੇ ਉੱਪਰ ਜਿੱਥੇ ਵੀ ਉਹ ਆਵਾਜ਼ ਬੁਲੰਦ ਕਰਦੇ ਆ, ਉਹਨਾਂ ਨੂੰ ਭਾਰਤ ਵਿੱਚ ਬੈਨ ਕਰ ਦਿੱਤਾ ਜਾਂਦਾ, ਉਹਨਾਂ ਨੂੰ ਇੱਥੇ ਪੱਕੇ ਤੌਰ ਤੇ ਰਿਮੂਵ ਵੀ ਕਰ ਦਿੱਤਾ ਜਾਂਦਾ।
ਚੈਨਲਾਂ ਦੀ ਮੋਨੇਟਾਈਜੇਸ਼ਨ ਬੰਦ ਕਰ ਦਿੱਤੀ ਜਾਂਦੀ ਹੈ, ਇਸ ਤਰੀਕੇ ਨਾਲ ਸੱਟ ਮਾਰੀ ਜਾਂਦੀ ਹੈ ਨਾ, ਇਹਦਾ ਮਤਲਬ ਸਾਰਾ ਕੁਝ ਉਹਨਾਂ ਦੀ ਅੱਖਾਂ ਦੇ ਸਾਹਮਣੇ ਹੈ। ਫਿਰ ਦੂਜੇ ਮਾਇਨੇ ਤਾਂ ਇਹੀ ਬਣਦੇ ਆ ਵੀ ਖੁੱਲ੍ਹੀ ਛੁੱਟੀ ਦਿੱਤੀ ਜਾਂਦੀ ਹੈ ਵੀ ਤੁਸੀਂ ਇੱਕ ਖਾਸ ਤਬਕੇ ਨੂੰ ਜਿਸ ਤਰੀਕੇ ਦੇ ਨਾਲ ਮਰਜ਼ੀ ਟਾਰਗੇਟ ਕਰ ਲਓ, ਔਰ ਟਾਰਗੇਟ ਕਰਨ ਵਾਲੇ ਜਦੋਂ ਫੜੇ ਜਾਂਦੇ ਆ ਤਾਂ ਉਹਨਾਂ ਨੂੰ ਨਸ਼ਰ ਵੀ ਸੌਖਿਆਂ ਨਹੀਂ ਕੀਤਾ ਜਾਂਦਾ। ਹੁਣ ਪੁਲਿਸ ਨੇ ਕਿਹਾ ਹੈਗਾ ਕਿ ਲੈਪਟਾਪ ਤੇ ਫੋਨ ਜ਼ਬਤ ਕਰ ਲਿਆ ਗਿਆ ਆ। ਹੁਣ ਲੈਪਟਾਪ ਤੇ ਪਹਿਲਾਂ ਕਹਿ ਹਟਿਆ ਮੈਂ, ਸਾਡੇ ਵਾਲੇ ਭਾਈਚਾਰੇ ਵਾਲੇ ਪੱਤਰਕਾਰ ਭਾਈਚਾਰੇ ਦੀ ਗੱਲ ਕਰਦਾ ਮੈਂ, ਸਾਡੇ ਵਾਲਾ ਭਾਈਚਾਰਾ, ਇੱਥੇ ਮੈਂ ਪੱਤਰਕਾਰ ਵਜੋਂ ਗੱਲ ਕਰ ਰਿਹਾ ਜੀ। ਤਾਂ ਉਸ ਵੇਲੇ ਜੇ ਕੋਈ ਹੋਰ ਕਮਿਊਨਿਟੀ ਦਾ ਬੰਦਾ ਹੁੰਦਾ, ये देखिए यही है वो लैपटॉप जिसके जरिए ये किया वो किया, आइए आपको और दिखाते हैं, यह है फलाना बंदा, यह है उसका घर, यह है उसका परिवार, ये देखिए इसकी बैकग्राउंड। ਇੱਥੇ ਕੋਈ ਗੱਲਬਾਤ ਨਹੀਂ ਹੈਗੀ ਇਦਾਂ ਦੀ। ਪਹਿਲਾਂ ਗੱਲ ਕਰਕੇ ਨਾ ਸੱਜੇ ਖੱਬੇ ਦੌੜੇ ਭੱਜੇ ਫਿਰਦੇ ਹੁੰਦੇ ਪੱਤਰਕਾਰ, ਅੱਜ ਨਜ਼ਰ ਕਿਉਂ ਨਹੀਂ ਆਉਣ ਡੇ ਪੱਤਰਕਾਰ ਉਹ? ਮੈਂ ਉਹਨਾਂ ਪੱਤਰਕਾਰਾਂ ਨੂੰ ਵੀ ਸਵਾਲ ਕਰਨਾ ਚਾਹੁੰਦਾ, ਕਾਹਦੀ ਪੱਤਰਕਾਰੀ ਹੈ ਜੀ ਭਲਾ? ਜੇ ਤੁਸੀਂ ਆਪਣੀ ਜ਼ੁਬਾਨ ਦੇ ਵਿੱਚੋਂ ਕੋਈ ਅਲਫਾਜ਼ ਕੱਢਣੇ ਆ ਤਾਂ ਤੁਹਾਨੂੰ ਇਹ ਦੇਖਣਾ ਪਵੇ ਕਿ ਮੇਰੇ ਤੋਂ ਉੱਪਰ ਵਾਲੇ ਸੱਜੇ ਖੱਬੇ ਵਾਲੇ ਉਹ ਮੈਨੂੰ ਕਹਿਣਗੇ ਤੂੰ ਆਪਣੇ ਬੂਥਾ ਕਹਿਣ ਲੱਗਾ ਸੀਗਾ ਮੈਂ, ਤੂੰ ਆਪਣੀ ਜ਼ੁਬਾਨ ਦੇ ਰਾਹੀਂ ਫਲਾਨੀ ਗੱਲ ਬੋਲ ਹੈ, ਤੇ ਫਿਰ ਇਹ ਕਾਹਦੀ ਪੱਤਰਕਾਰੀ ਹੋਈ ਭਲਾ? ਆਜ਼ਾਦ ਪੱਤਰਕਾਰੀ ਤਾਂ ਹੋਈ ਨਾ ਫਿਰ। ਦਾਅਵੇ ਵੱਡੇ ਵੱਡੇ ਸਾਡੇ ਹੁੰਦੇ ਆ, ਸਾਰਾ ਕੁਝ ਹੁੰਦਾ ਹੈਗਾ, ਪਰ ਆਹ ਹਾਲਾਤ ਹੈਗੇ ਆ ਜੀ ਸਾਡੇ। ਬੜੀਆਂ ਮਹੱਤਵਪੂਰਨ ਗੱਲਾਂ ਹੈਗੀਆਂ ਨੇ। ਆ ਮੈਂ ਜਿਹੜਾ ਕੰਪੈਰੀਜ਼ਨ ਕਰਕੇ ਹਟਿਆ ਨਾ, ਤੁਹਾਡੇ ਵੀ ਜ਼ਿਹਨ ਦੇ ਵਿੱਚ ਜ਼ਰੂਰ ਘੁੰਮਦਾ ਹੋਊਗਾ। ਭਾਈ ਚੌੜਾ ਜੀ ਨੇ ਜਿਹੜੀ ਗੱਲ ਆਖੀ ਸੀਗੀ, ਮੈਂ ਨਾ ਪ੍ਰਤਾਪ ਸਿੰਘ ਬਾਜਵਾ ਉਹਨਾਂ ਨੂੰ ਮੈਂ ਅੱਜ ਸੁਣ ਰਿਹਾ ਸੀਗਾ, ਉਹ ਕਿਸੇ ਨਾ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਪਏ ਆ। ਉਹ ਇਹ ਗੱਲ ਕਹਿਣ ਡਏ ਆ ਵੀ ਕੇਂਦਰ ਦੀ ਸਰਕਾਰ ਤੋਂ ਇਲਾਵਾ ਪੰਜਾਬ ਦੀ ਸਰਕਾਰ ਨੂੰ ਖਾਸ ਕਰਕੇ ਉਹ ਟਾਰਗੇਟ ਕਰਦੇ ਪਏ ਆ। ਕਹਿੰਦੇ ਵੀ ਤੁਸੀਂ ਦੱਸੋ ਵੀ darbar sahib ਦੀ ਸੁਰੱਖਿਆ ਦੇ ਵਾਸਤੇ ਤੁਸੀਂ ਪੁਖਤਾ ਇੰਤਜ਼ਾਮ ਕਿਉਂ ਨਹੀਂ ਕੀਤੇ, ਤੁਹਾਡੇ ਕੋਲ ਕੀ ਪੁਖਤਾ ਇੰਤਜ਼ਾਮ ਨਹੀਂ ਹੋ ਪਾ ਰਹੇ? ਭਾਵ ਕਿ ਉਹ ਵੀ ਸਰਕਾਰ ਦੇ ਕੋਲੋਂ ਇਸ ਗੱਲ ਦੀ ਉਮੀਦ ਕਰਦੇ ਆ। ਹੁਣ ਮੈਂ ਸਵਾਲ ਛੱਡਣਾ ਚਾਹੁੰਦਾ ਸਿੱਖਾਂ ਦੇ ਮੂਹਰੇ ਕਿ ਖਾਲਸਾ ਜੀ, ਕੀ ਤੁਸੀਂ ਵੀ ਇੱਦਾਂ ਹੀ ਚਾਹੁੰਦੇ ਹੋ ਕਿ ਸਿੱਖਾਂ ਦਾ ਮੁਕੱਦਸ ਸਥਾਨ, ਤੁਹਾਡਾ ਮੁਕੱਦਸ ਸਥਾਨ ਜਿਹੜਾ ਕਿ ਸਰਬ ਸਾਂਝਾ ਤੇ ਹੈ, ਪਰ ਜਦੋਂ ਉਹਨੂੰ ਕੋਈ ਨੁਕਸਾਨ ਪਹੁੰਚਾਉਣ ਦੀਆਂ ਗੱਲਾਂ ਕਰਦਾ ਉਸ ਵੇਲੇ ਭਾਵੇਂ ਕੋਈ ਤੁਹਾਡੇ ਨਾਲ ਬੋਲਦਾ ਨਹੀਂ ਹੈਗਾ, ਤੁਹਾਡੇ ਹੱਕ ਦੇ ਵਿੱਚ ਹੈਗਾ, ਸਾਂਝਾ ਅਸਥਾਨ ਹੈ, ਉਪਦੇਸ਼ ਚੌਂ ਵਰਨਾਂ ਕੋ ਸਾਂਝਾ ਉੱਥੋਂ ਮਿਲਦਾ ਹੈਗਾ, ਸਾਰਿਆਂ ਤੇ ਭਾਵੇਂ ਗੱਲ ਨਹੀਂ ਲਾਗੂ ਹੁੰਦੀ, ਬਹੁਤ ਸਾਰੇ ਲੋਕ ਸਿੱਖਾਂ ਦੇ ਦਰਦ ਦੇ ਵਿੱਚ ਸ਼ਾਮਲ ਹੁੰਦੇ ਆ, ਪਰ ਮੁੱਖ ਰੂਪ ਦੇ ਵਿੱਚ, ਬੱਝਵੇਂ ਰੂਪ ਦੇ ਵਿੱਚ ਤੁਹਾਡੇ ਨਾਲ ਕੋਈ ਨਹੀਂ ਖੜਦਾ। ਇਕੱਲੇ ਰੋਂਦੇ ਤੁਸੀਂ ਜੋ, ਤਕਲੀਫ ਤੁਹਾਨੂੰ ਹੁੰਦੀ ਹੈ, ਹਰਟ ਤੁਸੀਂ ਹੁੰਦੇ ਹੋ, ਉਸ ਪੀੜਾ ਦਾ ਅਹਿਸਾਸ ਕੇਵਲ ਤੇ ਕੇਵਲ ਤੁਹਾਨੂੰ ਹੁੰਦਾ ਹੈ। ਸੋ ਇਦਾਂ ਦੇ ਹਾਲਾਤਾਂ ਦੇ ਵਿੱਚ ਕੀ ਤੁਸੀਂ ਇਸ ਗੱਲ ਦੀ ਉਮੀਦ ਕਰਦੇ ਹੋ ਜਾਂ ਤੁਸੀਂ ਇਦਾਂ ਚਾਹੁੰਦੇ ਹੋ ਕਿ darbar sahib ਦੇ ਸਮੁੱਚੇ ਪ੍ਰਬੰਧ ਉਹ ਸਰਕਾਰਾਂ ਦੇ ਕੰਟਰੋਲ ਦੇ ਵਿੱਚ ਹੋਣ? ਹੁਣ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਅਮਿਤ ਸ਼ਾਹ ਹੋਰਾਂ ਦਾ ਇਹ ਕਹਿਣਾ ਕਿ ਅਸੀਂ ਪੂਰੀ ਪੂਰੀ ਨਜ਼ਰ ਰੱਖੀ ਹੋਈ ਹੈ, ਅਸੀਂ ਪੂਰੀ ਗੰਭੀਰਤਾ ਦੇ ਨਾਲ ਇਸ ਮਾਮਲੇ ਨੂੰ ਵਾਚ ਰਹੇ ਹਾਂ, ਦੇਖ ਰਹੇ ਹਾਂ। ਉਹਨਾਂ ਦਾ ਇਹ ਵੀ ਕਹਿਣਾ ਹੈਗਾ ਕਿ ਅਸੀਂ ਗੰਭੀਰਤਾ ਨਾਲ ਲਿਆ ਹੋਇਆ ਤੇ ਪੈਰਾਮਿਲਟਰੀ ਫੋਰਸਿਸ ਨੂੰ ਅਸੀਂ ਤਿਆਰ ਰੱਖਿਆ ਹੋਇਆ ਵੀ ਕਿਸੇ ਵੇਲੇ ਵੀ ਜ਼ਰੂਰਤ ਪਈ ਤਾਂ ਅਸੀਂ ਤੁਹਾਨੂੰ ਉੱਥੇ ਭੇਜਾਂਗੇ। ਕੀ ਤੁਸੀਂ ਚਾਹੁੰਦੇ ਹੋ ਕਿ ਉਹ ਇੱਥੇ ਆਉਣ?
ਮੁਕੱਦਸ ਅਸਥਾਨ ਨੂੰ ਰੱਖਿਆ ਕਰਨ ਵਾਸਤੇ? ਜੇ ਤੁਹਾਨੂੰ ਲੱਗਦੀ ਹੈ ਗੱਲ ਵਾਜਬ ਤਾਂ ਤੁਸੀਂ ਕਮੈਂਟ ਬਾਕਸ ਜਾ ਕੇ ਜ਼ਰੂਰ ਲਿਖਿਓ ਕਿ ਹਾਂ, ਉਹਨਾਂ ਨੂੰ ਕਰਨਾ ਚਾਹੀਦਾ। ਮੈਂ ਭਾਈ ਚੌੜਾ ਜੀ ਨਾਲ ਜਦੋਂ ਗੱਲਬਾਤ ਕਰਦਾ ਸੀ ਇੰਟਰਵਿਊ ਦੇ ਵਿੱਚ, ਤਾਂ ਉਸ ਵੇਲੇ ਮੈਂ ਉਹਨਾਂ ਨਾਲ ਕੁਝ ਸਵਾਲ ਜਵਾਬ ਇੱਦਾਂ ਦੇ ਵਿਚਾਰੇ ਸੀਗੇ ਕਿ ਬਹੁਤ ਸਾਰੇ ਸਿੱਖ ਪਰਿਵਾਰ ਤੇ ਸਿੱਖ ਇੱਦਾਂ ਸੋਚਦੇ ਆ ਕਿ ਸਰਕਾਰਾਂ ਦਾ ਫਰਜ਼ ਬਣਦਾ। ਤਾਂ ਉਹਨਾਂ ਨੇ ਆਖਿਆ ਸੀਗਾ ਕਿ ਸਰਕਾਰਾਂ ਦਾ ਕੋਈ ਫਰਜ਼ ਨਹੀਂ, ਕਹਿੰਦੇ ਸਿੱਖਾਂ ਦਾ ਆਪਣਾ ਫਰਜ਼ ਬਣਦਾ। ਸਰਕਾਰਾਂ ਦੇ ਆਪਣੇ ਜਿਹੜੇ ਫਰਜ਼ ਉਹਨਾਂ ਨੇ ਕਿੰਨੇ ਕੁ ਨਿਭਾਉਣੇ ਸੀਗੇ, ਉਹਨਾਂ ਨੇ ਬੜੇ ਪਿੱਛੇ ਉਦਾਹਰਣਾਂ ਦੇ ਦਿੱਤੀਆਂ ਨੇ। 84 ਦੀ ਉਦਾਹਰਣ ਦਿੱਤੀ ਆ ਉਹਨਾਂ ਨੇ, ਇਸ ਤੋਂ ਇਲਾਵਾ ਪੁਰਾਣੇ ਵੇਲਿਆਂ ਦੇ ਵੀ ਉਹਨਾਂ ਨੇ ਉਦਾਹਰਣਾਂ ਦਿੱਤੀਆਂ ਕਿ ਉਹਨਾਂ ਨੇ ਥੋੜ੍ਹੀ ਰੱਖਿਆ ਕਰਨੀ ਹੈ, ਇਹ ਤਾਂ ਤੁਸੀਂ ਆਪ ਰੱਖਿਆ ਕਰਨੀ ਹੈ। ਜਦੋਂ ਢਹਿ ਢੇਰੀ ਕਰ ਦਿੱਤਾ ਗਿਆ ਸੀਗਾ, ਸਿੱਖਾਂ ਨੇ ਆਪਣੇ ਖਰਚੇ ਦੇ ਉੱਪਰ ਸੰਗਤ ਦੇ ਸਹਿਯੋਗ ਦੇ ਨਾਲ ਦੁਬਾਰਾ ਅਕਾਲ ਤਖਤ ਸਾਹਿਬ ਦੀ ਮੁੜ ਉਸਾਰੀ ਕੀਤੀ ਸੀਗੀ। ਸੋ ਉਹਨਾਂ ਦੇ ਕੋਲੋਂ ਤੁਸੀਂ ਕਾਹਦੇ ਲਈ ਉਮੀਦਾਂ ਕਰਦੇ ਹੋ? ਸੋ ਭਾਈ ਚੌੜਾ ਜੀ ਦਾ ਤਾਂ ਇਹ ਕਹਿਣਾ ਸੀਗਾ। ਤੇ ਬਹੁਤ ਸਾਰੇ ਸਿੱਖ ਸੋਚਦੇ ਆ ਕਿ ਨਹੀਂ, ਸਰਕਾਰਾਂ ਦਾ ਫਰਜ਼ ਬਣਦਾ, ਉਹਨਾਂ ਨੂੰ ਇੰਤਜ਼ਾਮ ਕਰਨੇ ਚਾਹੀਦੇ ਆ। ਕੀ ਤੁਸੀਂ ਉਹਨਾਂ ਦੇ ਹੈਂਡਓਵਰ ਕਰਨਾ ਚਾਹੁੰਦੇ ਹੋ ਕਿ ਉਹ ਸੁਰੱਖਿਆ ਦੇ ਇੰਤਜ਼ਾਮ ਕਰਨ? ਫਿਰ ਇਸ ਤੋਂ ਇਲਾਵਾ ਇਹਨਾਂ ਗੱਲਾਂ ਨੂੰ ਵੀ ਖਾਲਸਾ ਜੀ ਜ਼ਰੂਰ ਧਿਆਨ ਵਿੱਚ ਰੱਖਿਓ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਜਿੱਦਾਂ ਬਾਕੀ ਚੋਣਾਂ ਹੁੰਦੀਆਂ ਨੇ, ਜਮਹੂਰੀਅਤ ਹੈ ਤੇ ਇਹ ਹੈ ਉਹ ਹੈ, 5 ਵਰ੍ਹਿਆਂ ਬਾਅਦ ਹੋਣੀਆਂ ਬੇਹੱਦ ਜ਼ਰੂਰੀ ਹੁੰਦੀਆਂ ਨੇ, ਪਰ ਇੱਥੇ ਹੁੰਦੀਆਂ ਹੀ ਨਹੀਂ। ਇਹਦੇ ਮਾਇਨੇ ਵੀ ਕੁਝ ਨਾ ਕੁਝ ਤੇ ਬਣਦੇ ਹੀ ਆ ਨਾ ਜੀ। ਇਹਦਾ ਭਾਵ ਇਹ ਵੀ ਬਣਦਾ ਕਿ ਜਿਹੜੀ ਧਿਰ ਇਸ ਵੇਲੇ ਉੱਥੇ ਕਾਬਜ਼ ਹੈ, ਹਕੂਮਤ ਕੇਂਦਰ ਦੀ ਸਰਕਾਰ ਨੇ ਕਰਵਾਉਣੀਆਂ ਚੋਣਾਂ, ਉਹਨਾਂ ਨੇ ਰੋਕ ਕੇ ਰੱਖੀਆਂ ਹੋਈਆਂ, ਭਈ ਉਹ ਇਹਦਾ ਮਤਲਬ ਚਾਹੁੰਦੇ ਹੋਣਗੇ ਵੀ ਇਹ ਉੱਥੇ ਬਣੇ ਰਹਿਣ, ਭਈ ਹੋਰ ਕੋਈ ਨਵੇਂ ਪੰਥ ਦਰਦੀ ਕਿਤੇ ਆ ਕੇ ਉੱਥੇ ਕਾਬਜ਼ ਨਾ ਹੋ ਜਾਣ, ਉਹਨਾਂ ਦੇ ਹੱਥਾਂ ਵਿੱਚ ਪ੍ਰਬੰਧ ਨਾ ਚੱਲ ਜਾਵੇ। ਇਹਦੇ ਮਾਇਨੇ ਇਹ ਵੀ ਹੋ ਸਕਦੇ ਆ। ਸੋ ਇੱਦਾਂ ਦੇ ਹਾਲਾਤ ਦੇ ਵਿੱਚ ਭਾਵੇਂ ਕਿ ਅਕਾਲੀਆਂ ਦਾ ਵਜੂਦ ਇੱਥੇ ਪੰਜਾਬ ਦੇ ਵਿੱਚ ਜਿਹੜੀ ਦੂਜੀ ਸਿਆਸਤ ਆ ਪੰਜਾਬ ਵਾਲੀ, ਉਹਦੇ ਵਿੱਚ ਭਾਵੇਂ ਹੌਲੀ ਹੌਲੀ ਕਰਕੇ ਹੈਸੀਅਤ ਤੇ ਧਕੇਲੇ ਜਾ ਚੁੱਕੇ ਆ ਉਹ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਪਰ ਚੋਣਾਂ ਨਾ ਹੋਣ ਦੇ ਕਰਕੇ ਉਹ ਕਾਬਜ਼ ਹੱਲੇ ਵੀ ਹੈਗੇ ਆ। ਜੇ ਚੋਣਾਂ ਹੋ ਗਈਆਂ ਫਿਰ ਉਹਨਾਂ ਦਾ ਕਬਜ਼ਾ ਟੁੱਟ ਕੇ ਤੇ ਪੰਥ ਦਰਦੀਆਂ ਦੇ ਹੱਥਾਂ ਵਿੱਚ ਹੋ ਸਕਦਾ ਚਲਿਆ ਜਾਵੇ, ਪਰ ਕੇਂਦਰ ਦੀ ਸਰਕਾਰ ਨੂੰ ਹੋ ਸਕਦਾ ਫਿਰ ਫਿੱਟ ਬਹਿੰਦੇ ਹੋਣ, ਭਾਵੇਂ ਭਾਈਵਾਲੀ ਨਹੀਂ ਹੈਗੀ, ਬਾਵਜੂਦ ਇਹਦੇ ਕੁਝ ਵੀ ਹੋ ਸਕਦਾ। ਇਹ ਮੇਰੇ ਆਪਣੇ ਮਨ ਦੇ ਅੰਦਾਜ਼ੇ ਨੇ, ਤੁਹਾਡੇ ਵੀ ਜ਼ਿਹਨ ਦੇ ਵਿੱਚ ਕੁਝ ਨਾ ਕੁਝ ਜ਼ਰੂਰ ਚੱਲਦਾ ਹੋਊਗਾ। ਸੋ ਇੱਦਾਂ ਦੇ ਹਾਲਾਤਾਂ ਨੂੰ ਸਾਹਮਣੇ ਰੱਖਦਿਆਂ ਹੋਇਆਂ ਕੀ ਤੁਸੀਂ ਚਾਹੁੰਦੇ ਹੋ ਕਿ ਉਹ ਜਿਹੜੀ ਸਾਰੀ ਸੁਰੱਖਿਆ ਉਹ ਉਹਨਾਂ ਨੂੰ ਹੈਂਡਓਵਰ ਕਰ ਦਿੱਤੀ ਜਾਵੇ ਕਿ ਲਓ ਜੀ ਸਾਡਾ ਧਾਰਮਿਕ ਸਥਾਨ ਹੈ, ਅਸੀਂ ਇੱਥੇ ਸਾਰਾ ਕੁਝ ਕਰਾਂਗੇ ਉਹਦਾ, ਪਰ ਸੁਰੱਖਿਆ ਦੇ ਇੰਤਜ਼ਾਮ ਤੁਸੀਂ ਰੱਖਣੇ ਆ, ਤੁਸੀਂ ਹੈਂਡਓਵਰ ਉਹਨਾਂ ਨੂੰ ਕਰਨ ਨੂੰ ਤਿਆਰ ਹੋ? ਤੁਹਾਡੇ ਜ਼ਿਹਨ ਦੇ ਵਿੱਚ ਕੁਝ ਚੱਲਦਾ? ਜੇ ਤੁਹਾਨੂੰ ਲੱਗਦਾ ਕਿ ਨਹੀਂ, ਸਿੱਖਾਂ ਨੂੰ ਉਹਨਾਂ ਵੱਲ ਦੇਖਣ ਦੀ ਲੋੜ ਨਹੀਂ ਹੈਗੀ, ਸਿੱਖਾਂ ਨੇ ਆਪ ਸਾਰਾ ਕੁਝ ਦੇਖਣਾ, ਫਿਰ ਤੁਹਾਨੂੰ ਨਾ ਬਹੁਤ ਸਾਰੇ ਲੋਕ ਇੱਦਾਂ ਵੀ ਕਹਿੰਦੇ ਨਜ਼ਰ ਆਉਂਦੇ ਹੈਗੇ ਆ, ਭਾਵੇਂ ਇੱਧਰ ਆਪਣੇ ਹੀ ਭਾਈਚਾਰੇ ਦੇ ਹੁਣ ਸਿੱਖ ਭਾਈਚਾਰੇ ਦੀ ਗੱਲ ਕਰਦਾ ਤੇ ਭਾਵੇਂ ਦੂਜੇ, ਕਹਿੰਦੇ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਹੈਗੀ, ਤੁਸੀਂ ਇੱਥੇ ਜਿੱਦਾਂ ਮਰਜ਼ੀ ਐਨ ਐਨ ਆਉਂਦੇ ਆਉਂਦੇ ਰਹੋ, ਘਬਰਾਓ ਨਾ। ਸਿੱਖ ਸੰਗਤ ਨੂੰ ਇੱਦਾਂ ਅਪੀਲਾਂ ਕਰਦੇ ਆ। ਮੈਂ ਨਾ ਕਈ ਵਾਰੀ ਉਹਨਾਂ ਦੀਆਂ ਅਪੀਲਾਂ ਤੋਂ ਇੱਦਾਂ ਹੱਸਦਾ ਵੀ ਹੈਗਾ, ਮੈਨੂੰ ਤਰਸ ਵੀ ਆਉਂਦਾ ਉਹਨਾਂ ਲੋਕਾਂ ਦੇ ਉੱਪਰ ਵੀ ਸਿੱਖ ਤਾਂ ਜਾਂਦੇ ਹੀ ਆ ਉੱਥੇ, ਉੱਥੇ ਜਿੰਨੀ ਗਿਣਤੀ 'ਚ ਸੰਗਤ ਜਾਂਦੀ ਆ ਰੋਜ਼ਾਨਾ ਹੀ। ਅੱਜ ਜਦੋਂ ਦੀਆਂ ਧਮਕੀਆਂ ਆਉਣ ਡਈਆਂ, ਮੈਨੂੰ ਦੱਸ ਦਿਓ ਕੋਈ ਘਰਾਂ 'ਚ ਬਹਿ ਕੇ ਵੀ ਤੁਸੀਂ ਵੇਖਦੇ ਹੀ ਹੋ, ਲਾਈਵ ਦੇਖਣ ਡਏ ਹੁੰਦੇ ਹੋ, ਮੈਨੂੰ ਦੱਸੋ ਜੀ, ਸੰਗਤ ਦੀ ਗਿਣਤੀ 'ਚ ਕੋਈ ਫਰਕ ਪਿਆ ਆ ਭਲਾ? ਸੰਗਤ ਤੇ ਲਗਾਤਾਰ ਜਾਂਦੀ ਆ, ਸੰਗਤ ਤੇ ਉਦੋਂ ਵੀ ਜਾਂਦੀ ਸੀਗੀ। ਉਦੋਂ ਵੀ ਪੁਰਾਣੇ ਵੇਲੇ ਦੀ ਗੱਲ ਕਰ ਲਓ, 18ਵੀਂ ਸਦੀ ਦਾ ਜਦੋਂ ਸਿੱਖ ਇਤਿਹਾਸ, ਸਿੱਖ ਤੇ ਉਸ ਵੇਲੇ ਵੀ ਦਰਸ਼ਨ ਦੀਦਾਰੇ ਕਰਨ ਵਾਸਤੇ ਚਲੇ ਜਾਂਦੇ ਹੁੰਦੇ ਸੀ ਜਦੋਂ ਐਨ ਚੰਗੀ ਤਰ੍ਹਾਂ ਉੱਥੇ ਉਹ ਕਾਬਜ ਸੀਗੇ। 84 ਤੋਂ ਬਾਅਦ ਜਦੋਂ ਸਾਰਾ ਕੁਝ, ਸਿੱਖ ਤੇ ਜਾਂਦਾ ਹੀ ਆ, ਸਿੱਖ ਕਦੇ ਵੀ ਨਹੀਂ ਰੁਕਦੇ ਹੈਗੇ। ਪਰ ਜਿਹੜੇ ਇਸ ਕਿਸਮ ਦੀਆਂ ਨਸੀਹਤਾਂ ਦਿੰਦੇ ਆ ਜੀ ਘਾਬਰਿਓ ਨਾ, ਆਉਂਦੇ ਰਹੋ, ਤੁਸੀਂ ਇਹਨਾਂ ਨੂੰ ਗੰਭੀਰਤਾ ਦੇ ਨਾਲ ਨਾ ਲਿਓ, ਉਹਨਾਂ ਨੂੰ ਮੈਂ ਸਵਾਲ ਕਰਨਾ ਚਾਹੁੰਦਾ, ਤੁਸੀਂ ਇਹ ਦੱਸੋ ਕਿ ਤੁਹਾਨੂੰ ਇਹ ਕਹਿਣ ਦਾ ਹੱਕ ਕੀ ਹੈਗਾ ਕਿ ਤੁਸੀਂ ਘਾਬਰਿਓ ਨਾ? ਤੁਸੀਂ ਦੱਸੋ ਤੁਸੀਂ ਕੀ ਐਕਸ਼ਨ ਪ੍ਰੋਗਰਾਮ ਦਿੰਦੇ ਹੁੰਦੇ ਹੋ? ਜਿਹੜੇ ਲੋਕ ਇਸ ਕਿਸਮ ਦੀਆਂ ਹਰਕਤਾਂ ਕਰਦੇ ਨੇ, ਜਿਨ੍ਹਾਂ ਲੋਕਾਂ ਦੀ ਸ਼ਹਿ ਦੇ ਉੱਪਰ ਕਰਦੇ ਆ, ਉਹਨਾਂ ਲੋਕਾਂ ਦੇ ਖਿਲਾਫ ਜਦੋਜਹਿਦ ਕਰਨ ਵਾਸਤੇ ਤੁਸੀਂ ਭਲਾ ਪੰਥ ਨੂੰ ਕੋਈ ਪ੍ਰੋਗਰਾਮ ਦਿੱਤੇ ਹੈ ਅੱਜ ਤੱਕ? ਕਿੱਡੇ ਕੁ ਵੱਡੇ ਤੁਸੀਂ ਕੋਈ ਪ੍ਰੋਗਰਾਮ ਦਿੱਤੇ ਆ? ਜਿਹੜੇ ਤਾਂ ਸੰਘਰਸ਼ ਦੇ ਵਿੱਚ ਹੈਗੇ ਆ, ਜਿਹੜੀਆਂ ਧਿਰਾਂ ਜਥੇਬੰਦੀਆਂ ਭਾਵੇਂ ਛੋਟੀਆਂ ਭਾਵੇਂ ਵੱਡੀਆਂ, ਭਾਵੇਂ ਕੋਈ ਇਕੱਲੇ ਕਹਿਰੇ ਆਗੂ ਹੈਗੇ ਆ, ਭਾਵੇਂ ਕੋਈ ਇਕੱਲਾ ਕਹਿਰਾ ਸਿੱਖ ਹੈਗਾ ਆ, ਉਹ ਤੇ ਆਪਦਾ ਕੰਮ ਬਾਦਸਤੂਰ ਉਹਨਾਂ ਨੇ ਜਾਰੀ ਰੱਖਿਆ ਹੋਇਆ ਆ ਉਹਨਾਂ ਨੇ, ਔਰ ਉੱਥੇ ਜਾਣ ਤੋਂ ਕੋਈ ਵੀ ਨਹੀਂ ਘਬਰਾਉਂਦਾ। ਸਿੱਖ ਸੰਗਤ ਤੇ ਜਾਣ ਡਈ ਹੈ, ਤੁਸੀਂ ਇੱਦਾਂ ਕਹਿਣ ਡਏ ਹੋ। ਤੁਹਾਨੂੰ ਐਂ ਲੱਗਦਾ ਕਿ ਇੱਦਾਂ ਕਹਿ ਕੇ ਖਰੇ ਆਪਾਂ ਆਪਣੇ ਸਿੱਖਾਂ ਦੇ ਵਿੱਚ ਫੇਰ ਆਪਾਂ ਆਪਣੀ ਪੈਂਠ ਜਿਹੀ ਬਣਾ ਲੈਣੀ ਆ, ਖਰੇ ਆਪਾਂ ਫਿਰ ਉਹਨਾਂ ਦੀ ਹਮਦਰਦੀ ਹਾਸਲ ਕਰਨ 'ਚ ਕਾਮਯਾਬ ਹੋ ਜਾਣਾ, ਖਰੇ ਅਸੀਂ ਫਿਰ ਦੁਬਾਰਾ ਪੰਜਾਬ ਦੀ ਸੱਤਾ ਤੇ ਵੀ ਕਾਬਜ਼ ਹੋ ਜਾਣਾ। ਸੋ ਬਹੁਤ ਕੁਝ ਹੈਗਾ ਜਿਹੜਾ ਕਿ ਵਿਚਾਰਨਯੋਗ ਹੈ। ਸੋ ਆ ਜਾ ਕੇ ਜਿੰਨੀਆਂ ਵੀ ਗੱਲਾਂ ਬਾਤਾਂ ਹੋਈਆਂ ਨੇ, ਜੋ ਕੁਝ ਵੀ ਚੱਲ ਰਿਹਾ ਹੈਗਾ, ਮੈਂ ਸਾਰਿਆਂ ਨੂੰ ਬੇਨਤੀ ਕਰਨੀ ਚਾਹੂੰਗਾ ਕਿ ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਆਪਣੀ ਰਾਏ ਦੇਣ ਦੀ ਕੋਸ਼ਿਸ਼ ਕਰਿਓ ਕਿ ਕੀ ਸਭ ਤੋਂ ਵੱਡੀ ਜਿਹੜੀ ਗੱਲ ਹੈਗੀ ਆ, ਕੀ ਤੁਸੀਂ ਇਸ ਗੱਲ ਦੇ ਨਾਲ ਸਹਿਮਤ ਹੋ? ਬੜੀ ਗੰਭੀਰਤਾ ਦੇ ਨਾਲ ਵਿਚਾਰ ਕਰਕੇ ਜਵਾਬ ਦਿਓ। ਕੇਂਦਰ ਦੀ ਸਰਕਾਰ ਦੇ ਏਜੰਡੇ, ਸਰਕਾਰਾਂ ਦੇ ਏਜੰਡੇ ਸਾਹਮਣੇ ਰੱਖ ਕੇ ਫੇਰ ਤੁਸੀਂ ਦੱਸਿਓ ਕਿ ਕੀ ਤੁਹਾਨੂੰ darbar sahib ਉਹਨਾਂ ਦੇ ਹੈਂਡਓਵਰ ਕਰਨਾ ਚਾਹੀਦਾ ਕਿ ਤੁਸੀਂ ਰੱਖਿਆ ਕਰੋ, ਜਾਂ ਸਿੱਖਾਂ ਨੂੰ ਆਪਣੇ ਭਵਿੱਖ ਦੇ ਬਾਰੇ ਆਪ ਹੀ ਨੀਤੀ ਤੈਅ ਕਰਨੀ ਪਊਗੀ। ਇਹ ਇੱਕ ਸਵਾਲ ਵਾ, ਜਵਾਬ ਦੇਣ ਦੀ ਜ਼ਰੂਰ ਕੋਸ਼ਿਸ਼ ਕਰਿਓ, ਗੰਭੀਰਤਾ ਦੇ ਨਾਲ ਸੋਚ ਕੇ ਸਭਿਅਕ ਭਾਸ਼ਾ ਦੇ ਵਿੱਚ ਜ਼ਰੂਰ ਜਵਾਬ ਦਿਓ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।